ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਚੋਰਾ ਜਾਰਾ ਰੰਡੀਆ ਕੁੱਟਣੀਆਂ ਦੀ ਬਾਣ।
ਹਾਂਜੀ, ਕੁੱਟਣੀਆਂ ਥੋੜਾ ਜਿਹਾ ਕਸ ਕੇ ਬੋਲਣਾ ਹੈ, ਕੁੱਟਣੀਆਂ ਨਹੀਂ ਕਹਿਣਾ। ਚੋਰਾ ਜਾਰਾ ਰੰਡੀਆ, ਇੱਥੇ ਵਿਸਰਾਮ। ਕੁੱਟਣੀਆਂ ਦੀ ਬਾਣ।
ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ।
ਹਾਂਜੀ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਵੇ ਦੀਨਾ ਕੀ ਦੋਸਤੀ, ਵੇ ਦੀਨਾ ਇਕੱਠਾ ਨਹੀਂ ਕਹਿ ਦੇਣਾ, ਯਾਨੀ ਵੇ ਦੀਨ, ਵੇ ਅਤੇ ਦੀਨਾ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਬੇਧਰਮਿਆਂ ਦੀ ਦੋਸਤੀ, ਇਸ ਕਰਕੇ ਬੋਲਣਾ ਹੈ ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ।
ਸਿਫਤੀ ਸਾਰ ਨ ਜਾਣਨੀ ਸਦਾ ਵਸੈ ਸੈਤਾਨ। ਗਦਹ ਚੰਦਨ ਖੌਲੀਐ ਭੀ ਸਾਹੂ ਸਿਉ ਪਾਣ।
ਇਹ ਗੱਦੋ ਨਹੀਂ ਕਹਿ ਦੇਣਾ, ਆਮ ਕਈ ਅਣਜਾਣ ਪਾਠੀ ਸਿੰਘ ਗੱਦੋ ਹੀ ਕਹਿ ਜਾਂਦੇ ਨੇ। ਗਦਹ ਪੋਲਾ ਬੋਲਣਾ ਹੈ। ਗਦਹ ਇੱਥੇ ਯਮਕ ਲਾ ਦੇਣੀ ਹੈ। ਚੰਦਨ ਖੌਲੀਐ, ਇੱਥੇ ਵਿਸਰਾਮ। ਭੀ ਸਾਹੂ ਸਿਓ ਪਾਣ।
ਨਾਨਕ ਕੂੜਾ ਕੱਤਿਐ ਕੂੜਾ ਤਣੀਐ ਤਾਣ। ਕੂੜਾ ਕੱਪੜ ਕੱਛੀਐ ਕੂੜਾ ਪਹਿਨਣ ਮਾਣ। ਮਹੱਲਾ ਪਹਿਲਾ। ਬਾਂਗਾ ਬੁਰਗੂ ਸਿੰਘੀਆ ਨਾਲੇ ਮਿਲੀ ਕਲਾਣ।
ਬਾਂਗਾ, ਇਹ ਬਾਂ ਗਾਂ ਤੇ ਬਿੰਦੀ ਨਹੀਂ ਲਾਉਣੀ। ਬਾਂਗਾ ਬੁਰਗੂ ਸਿੰਘੀਆ, ਇੱਥੇ ਵਿਸਰਾਮ। ਨਾਲੇ ਮਿਲੀ ਕਲਾਣ।
ਇੱਕ ਦਾਤੇ ਇੱਕ ਮੰਗਤੇ ਨਾਮ ਤੇਰਾ ਪਰਵਾਣ। ਨਾਨਕ ਜਿਨੀ ਸੁਣ ਕੈ ਮੰਨਿਆ ਹਉ ਤਿਨਾ ਵਿਟਹੁ ਕੁਰਬਾਨ। ਪੌੜੀ। ਮਾਇਆ ਮੋਹ ਸਭ ਕੂੜ ਹੈ ਕੂੜ ਹੋਇ ਗਿਆ। ਹਉਮੈ ਝਗੜਾ ਪਾਇਓਣ ਝਗੜੈ ਜਗ ਮੁਇਆ।
ਹਉਮੈ ਝਗੜਾ ਪਾਇਓਨ, ਨੰਨਾ ਉਚਾਰਨ ਕਰਨਾ, ਨਾਣਾ ਨਹੀਂ ਬੋਲਣਾ। ਹਉਮੈ ਝਗੜਾ ਪਾਇਓਨ ਝਗੜਾ ਜਗ ਮੁਇਆ।
ਗੁਰਮੁਖ ਝਗੜ ਚੁਕਾਇਓਣ ਇੱਕੋ ਰਵ ਰਹਿਆ। ਸਭ ਆਤਮ ਰਾਮ ਪਛਾਣਿਆ ਭੌਜਲ ਤਰ ਗਿਆ। ਜੋਤ ਸਮਾਣੀ ਜੋਤ ਵਿੱਚ ਹਰ ਨਾਮ ਸਮਾਇਆ।
ਹਾਂਜੀ, ਇਹ ਸਮਾਇਆ ਉਚਾਰਨ ਕਰਨਾ, ਸਮਿਆ ਨਹੀਂ ਕਹਿਣਾ। ਸੱਸੇ ਅਤੇ ਮੰਮੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ। ਸ ਮਇਆ, ਪਾਠ ਇਕੱਠਾ ਹੀ ਹੈ, ਸਮਾਇਆ।
ਮਹੱਲਾ ਪਹਿਲਾ।
ਹਾਂਜੀ, ਨਵੀਨ ਪੋਥੀਆਂ 'ਚ ਸ਼ਲੋਕ ਵੀ ਲਿਖਿਆ ਹੋਇਆ ਹੈ, ਪਰੰਤੂ ਪ੍ਰਾਤਨ ਸਰੂਪਾਂ ਦੇ ਵਿੱਚ ਸ਼ਲੋਕ ਨਹੀਂ ਹੈ। ਇਸੇ ਤਰ੍ਹਾਂ ਹੀ ਸ਼ੁੱਧ ਹੈ ਮਹੱਲਾ ਪਹਿਲਾ।
ਸਤਿਗੁਰ ਭੀਖਿਆ ਦੇਹ ਮੈਂ, ਤੂੰ ਸਮਰੱਥ ਦਾਤਾਰ।
ਸਤਿਗੁਰ ਭੀਖਿਆ ਨਹੀਂ ਕਹਿ ਦੇਣਾ, ਧਿਆਨ ਨਾਲ ਸਤਿਗੁਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸਤਿਗੁਰ ਭੀਖਿਆ ਦੇਹ ਮੈਂ, ਇੱਥੇ ਵਿਸਰਾਮ, ਤੂੰ ਸਮਰੱਥ ਦਾਤਾਰ।
ਹਉਮੈ ਗਰਭ ਨਿਵਾਰੀਐ, ਕਾਮ ਕ੍ਰੋਧ ਅਹੰਕਾਰ, ਲੱਭ ਲੋਭ ਪਰ ਜਾਲੀਐ।
ਹਾਂਜੀ, ਪਰ ਜਾਲੀ ਹੈ, ਪਰ ਅਤੇ ਜਾਲੀ ਹੈ ਦੇ ਵਿੱਚ ਡੈਸ਼ ਦੇ ਕੇ ਲੰਮੀ ਆਵਾਜ਼ ਨਾਲ ਉਚਾਰਨ ਕਰਨਾ ਹੈ। ਲੱਭ ਲੋਭ ਪਰ ਜਾਲੀ ਹੈ।
ਨਾਮ ਮਿਲੈ ਆਧਾਰ। ਅਹਨਿਸ ਨਵਤਨ ਨਿਰਮਲਾ, ਮੈਲਾ ਕਬਹੂ ਨਾ ਹੋਏ।
ਮੈਲਾ ਕਬਹੂ ਨਾ ਹੋਏ।
ਨਾਨਕ ਇਹ ਬਿਦ ਛੁੱਟੀਐ।
ਇਹ ਨਹੀਂ ਕਹਿਣਾ, ਈੜੀ ਸਿਆਰੀ ਹਾਹਾ ਇਹ।
ਇਹ ਨਾਨਕ ਇਹ ਬਿਦ ਛੁੱਟੀਐ, ਨਦਰ ਤੇਰੀ ਸੁਖ ਹੋਏ। ਮਹੱਲਾ ਪਹਿਲਾ। ਇੱਕੋ ਕੰਤ ਸਬਾਈਆ, ਜਿੱਤੀ ਦਰ ਖੜੀਆ। ਨਾਨਕ ਕੰਤੈ ਰਤੀਆ, ਪੁੱਛਹਿ ਬਾਤੜੀਆ। ਮਹੱਲਾ ਪਹਿਲਾ। ਸਭੇ ਕੰਤ ਰਤੀਆ,
ਸਭੇ ਕੰਤੈ ਰਤੀਆ।
ਸਭੇ ਕੰਤੈ ਰਤੀਆ, ਮੈਂ ਦੁਹਾਗਣ ਕਿਤ। ਮੈਂ ਤਨ ਅਵਗਣ ਏਤੜੇ, ਖਸਮ ਨ ਫੇਰੇ ਚਿੱਤ। ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ, ਸਿਫਤ ਜਿਨਾ ਦੈ ਵਾਤ। ਸਭ ਰਾਤੀ ਸੁਹਾਗਣੀ, ਇੱਕ ਮੈਂ ਦੁਹਾਗਣ ਰਾਤ।
ਸਭ ਰਾਤੀ ਸੁਹਾਗਣੀ, ਇੱਥੇ ਵਿਸਰਾਮ। ਇੱਕ ਮੈਂ ਦੁਹਾਗਣ ਰਾਤ, ਇੱਕ ਮੈਂ ਦੁਹਾਗਣ ਰਾਤ।
ਪੌੜੀ। ਦਰ ਮੰਗਤ ਜਾਚੈ ਦਾਨ, ਹਰ ਦੀਜੈ ਕਿਰਪਾ ਕਰ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਦਰ ਮੰਗਤ ਜਾਚੈ ਦਾਨ, ਇੱਥੇ ਵਿਸਰਾਮ। ਹਰ ਦੀਜੈ ਕਿਰਪਾ ਕਰ।
ਗੁਰਮੁਖ ਲੇਹੁ ਮਿਲਾਏ, ਜਨ ਪਾਵੈ ਨਾਮ ਹਰ, ਅਨਹਦ ਸ਼ਬਦ ਵਜਾਏ।
ਵਜਾਏ, ਅਨਹਦ ਸ਼ਬਦ ਵਜਾਏ।
ਜੋਤੀ ਜੋਤ ਧਾਰ, ਹਿਰਦੈ ਹਰ ਗੁਣ ਗਾਏ। ਜੈ ਜੈ ਸ਼ਬਦ ਹਰ, ਜਗ ਮਹਿ ਵਰਤੈ ਆਪ, ਹਰ ਸੇਤੀ ਪ੍ਰੀਤ ਕਰ।
ਸ਼ਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ, ਕੰਤ ਨ ਪਾਇਓ ਸਾਉ। ਸੁਈਏ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਉ। ਮਹੱਲਾ ਪਹਿਲਾ। ਸੋ ਉਲਾਮੇ ਦਿਨੈ ਕੇ, ਰਾਤੀ ਮਿਲਨ ਸਹੰਸ। ਸੋ ਉਲਾਮੇ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ। ਉਲਾਮੇ, ਸੌ ਉਲਾਮੇ, ਇੱਥੇ ਠਮਕ, ਦਿਨੈ ਕੇ, ਇੱਥੇ ਵਿਸਰਾਮ, ਰਾਤੀ ਮਿਲਨ ਸਹੰਸ। ਸਿਫਤ ਸਲਾਹਨ ਛੱਡ ਕੈ, ਕਰੰਗੀ ਲੱਗਾ ਹੰਸ। ਫਿੱਟ ਇਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ। ਨਾਨਕ ਸੱਚੇ ਨਾਮ ਵਿਣ, ਸਭੂ ਦੁਸ਼ਮਨ ਹੇਤ। ਪੌੜੀ। ਢਾਡੀ ਗੁਣ ਗਾਵੈ ਨਿਤ, ਜਨਮ ਸਵਾਰਿਆ। ਢਾਡੀ ਗੁਣ ਗਾਵੈ ਨਿਤ, ਇੱਥੇ ਵਿਸਰਾਮ, ਜਨਮ ਸਵਾਰਿਆ। ਗੁਰਮੁਖ ਸੇਵ ਸਲਾਹੇ, ਸੱਚਾ ਉਰ ਧਾਰਿਆ। ਘਰ ਦਰ ਪਾਵੈ ਮਹਿਲ, ਨਾਮ ਪਿਆਰਿਆ। ਗੁਰਮੁਖ ਪਾਇਆ ਨਾਮ, ਹਉ ਗੁਰ ਕਉ ਵਾਰਿਆ। ਤੂੰ ਆਪ ਸਵਾਰਹਿ ਆਪ। ਤੂੰ ਆਪ, ਇੱਥੇ ਠਮਕ, ਸਵਾਰਹਿ ਆਪ, ਇੱਥੇ ਵਿਸਰਾਮ ਹੈ। ਤੂੰ ਆਪ ਸਵਾਰਹਿ ਆਪ, ਸਿਰਜਨਹਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।